ਸ਼ਾਇਦ ਤੁਸੀਂ ਕਹੋਗੇ ਵੀ ਲੈ ਤੁਸੀਂ ਸ਼ਾਇਦ ਚੰਡੀਗੜ੍ਹ ਜਿਹੜਾ ਕਿ ਸੁਖਨਾ ਝੀਲ ਦੇ ਤੁਹਾਨੂੰ ਭੁਲੇਖਾ ਪੈਂਦਾ ਹੋਊਗਾ, ਪਰ ਨਹੀਂ, ਇਹ ਜਿਹੜੀ ਝੀਲ ਤਿਆਰ ਕੀਤੀ ਗਈ ਆ ਪਿੰਡ ਦੀ ਪੰਚਾਇਤ ਵੱਲੋਂ ਪਿੰਡ ਦੇ ਵਿਕਾਸ ਵਾਸਤੇ, ਜਿਹੜਾ ਕਿ ਛੱਪੜ ਸੀ, ਛੱਪੜ ਤੋਂ ਜਿਹੜੀ ਕਿ ਝੀਲ ਤਿਆਰ ਕੀਤੀ ਗਈ ਆ।
ਸ਼ਹਿਰਾਂ ਦੇ ਲੋਕਾਂ ਦੇ ਮਨ 'ਚ ਹੁੰਦਾ ਕਿ ਯਾਰ ਪਿੰਡ ਜਾਵਾਂਗੇ ਤੇ ਬੜੀ ਗੰਦਗੀ ਹੈ, ਛੱਪੜ ਦੇ ਵਿੱਚ ਪਾਣੀ ਗਲੀਆਂ ਦੇ ਵਿੱਚ ਫਿਰਦਾ। ਤੇ ਉਹ ਅਸੀਂ ਵਾਅਦਾ ਕੀਤਾ ਸੀ ਪਿੰਡ ਵਾਲਿਆਂ ਨਾਲ, ਸਾਡੀ ਪੰਚਾਇਤ ਨੇ ਕੀਤਾ ਸੀ, ਅਸੀਂ ਪੰਚਾਇਤ ਦਾ ਸਹਿਯੋਗ ਕਰਦੇ ਹਾਂ, ਅਸੀਂ ਪੰਚਾਇਤ ਦੇ ਨਾਲ ਰਲ ਕੇ ਬਣਾਈ ਸੀ ਤੇ ਅਸੀਂ ਉਹ ਵਾਅਦਾ ਜਿਹੜਾ ਵਾ ਪਿੰਡ ਵਾਲਿਆਂ ਨੂੰ ਪੂਰਾ ਕਰਕੇ ਦਿੱਤਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਕਿਸ਼ਤੀ ਵੀ ਆਪਾਂ ਜਿਹੜੀ ਉਹ ਆਰਡਰ ਦੇ ਦਿੱਤਾ ਹੈ, ਥੋੜ੍ਹੇ ਦਿਨਾਂ ਨੂੰ ਉਹ ਵੀ ਆ ਜਾਣੀ ਆ। ਇੱਕ ਅਚੰਭਾ ਹੀ ਆ ਕਿ ਜਿਹੜੇ ਪਿੰਡ ਦੀ ਗੰਦਾ ਛੱਪੜ ਸਾਫ਼ ਕਰਕੇ ਤੇ ਸੁੰਦਰ ਝੀਲ ਦਾ ਦੁੱਖ ਦੇ ਦੇ ਰੁੱਖ ਦੇ ਦੇਣਾ, ਉਹਦੇ ਵਿੱਚ ਬਤਕਾਂ ਛੱਡ ਦੇਣੀਆਂ, ਮੱਛੀਆਂ ਪਾ ਦੇਣੀਆਂ, ਫੁਹਾਰੇ ਚਲਾ ਦੇਣੇ।
ਜਦੋਂ ਬਰਸਾਤ ਦਾ ਪਾਣੀ ਹੁੰਦਾ ਵਾ, ਉਹ ਵੀ ਜਿਹੜਾ ਤੁਹਾਡੇ ਵੱਲੋਂ ਸਟੋਰ ਕੀਤਾ ਜਾਂਦਾ ਵਾ, ਉਹ ਕਿੱਥੇ ਵਰਤਿਆ ਜਾਂਦਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਜਦੋਂ ਬਾਰਿਸ਼ ਹੁੰਦੀ ਆ, ਆਪਾਂ ਬਾਰਿਸ਼ ਉਡੀਕਦੇ ਰਹਿੰਦੇ ਹਾਂ, ਬਾਰਿਸ਼ ਹੋ ਜੇ, ਬਾਰਿਸ਼ ਹੋ ਜੇ, ਪਰ ਸਾਡਾ ਉਹ ਗੰਦਿਆਂ ਨਾਲਿਆਂ ਵੱਲ ਨੂੰ ਪਾਣੀ ਜਿਹੜਾ ਵਹਿ ਜਾਂਦਾ। ਪਰ ਸਾਡੇ ਸਵੇਰ ਦੀ ਬਾਰਿਸ਼ ਹੋਈ ਆ, ਛੇ ਸੱਤ ਵਜੇ ਦੇ ਕਰੀਬ, ਅੱਠ ਵਜੇ ਬੰਦ ਹੋ ਗਈ ਸੀ, ਅਜੇ ਤੀਕਰ ਵੀ ਸਾਡੇ ਜਿਹੜਾ ਵਾ ਪਾਣੀ ਇਹਦੇ ਵਿੱਚ ਬਾਰਿਸ਼ ਦਾ ਸਟੋਰ ਹੋ ਰਿਹਾ ਹੈ। ਉਹ ਪਾਣੀ ਨੂੰ ਸਟੋਰ ਹੋਣ ਨਾਲ ਸਾਨੂੰ ਇੱਕ ਵਾਹੀਯੋਗ ਖੇਤੀ ਨੂੰ ਦੇਣਾ ਪਊਗਾ, ਦੂਜਾ ਸਾਡੇ ਪਿੰਡ ਦਾ ਜਿਹੜਾ ਲੈਵਲ ਆ ਉਹ ਵੀ ਅਪ ਹੋ ਜਾਊਗਾ। ਜਦੋਂ ਕਿਸੇ ਦੇ ਘਰ ਵੀ ਕੋਈ ਵੀ ਰਿਸ਼ਤੇਦਾਰ ਆਉਂਦਾ ਤੇ ਉਹ ਰਾਤ ਨੂੰ ਜਲ ਪਾਣੀ ਛਕ ਕੇ ਤੇ ਇੱਥੇ ਜ਼ਰੂਰ ਲੈ ਕੇ ਆਉਂਦਾ ਹੈ ਬਹਿ ਕੇ। ਵੈਸੇ ਵੀ ਉਹ ਉਹਨੂੰ ਵੀ ਖਿੱਚ ਹੁੰਦੀ ਹੈ, ਕਿਉਂਕਿ ਫੋਟੋਆਂ ਵੇਖਦਾ ਹੈ ਉਹ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰੇ ਫੋਟੋਆਂ ਖਿੱਚ ਕੇ ਪਾਉਂਦੇ ਨੇ ਕਿ ਸਾਡਾ ਬੜਾ ਮਾਣ ਮਹਿਸੂਸ ਕਰਦੇ ਨੇ।
ਪਿੰਡਾਂ ਵਿੱਚ ਜਦੋਂ ਵੀ ਕਿਤੇ ਪੈਸਾ ਆਉਂਦਾ ਤੇ ਪੰਚਾਇਤ ਦੀ ਗੱਲ ਕਰਦੇ, ਅਸੀਂ ਦੇਖਦੇ ਸਰਪੰਚਾਂ ਨੂੰ ਹੁੰਦਾ ਵੀ ਸ਼ਾਇਦ ਪੈਸਾ ਜਿਹੜਾ ਵਾ ਉਹ ਖਾ ਲਿੱਤਾ ਜਾਵੇ ਆਪਣੀ ਕੋਠੀਆਂ। ਅਸੀਂ ਦੇਖਦੇ ਕਈ ਸਰਪੰਚ ਬੜੇ ਵੱਡੀਆਂ ਕੋਠੀਆਂ ਤਿਆਰ ਕਰ ਲੈਂਦੇ ਨੇ ਅਤੇ ਵਿਕਾਸ ਦੇ ਕਾਰਜਾਂ ਵਿੱਚ ਘੱਟ ਪੈਸੇ ਲਾਉਂਦੇ।
ਬਹੁਤ ਸਾਰੇ ਸਰਪੰਚਾਂ ਨੂੰ ਪਤਾ ਵੀ ਨਹੀਂ ਆ ਕਿ ਆਪਾਂ ਕਿੱਥੋਂ ਕਿੱਥੋਂ ਫੰਡ ਲੈਣੇ ਆ ਤੇ ਕਿੱਦਾਂ ਕਿੱਦਾਂ ਲੈਣੇ ਆ।
ਅਸੀਂ ਦੇਖਿਆ ਗੁਰਦੇਵ ਭਾਈ, ਜ਼ਿਆਦਾਤਰ ਪਿੰਡਾਂ ਵਿੱਚ ਧੜੇਬਾਜ਼ੀ ਬਣੀ ਹੁੰਦੀ ਆ, ਪਾਰਟੀਬਾਜ਼ੀ ਬਣੀ ਹੁੰਦੀ ਆ। ਤੁਹਾਡੇ ਪਿੰਡ ਦੇ ਕੀ ਹਾਲਾਤ ਨੇ? ਕੋਈ ਧੜੇਬਾਜ਼ੀ ਪਾਰਟੀਬਾਜ਼ੀ ਹੈਗੀ ਆ ਕਿ ਜਾਂ ਸਾਰਾ ਪਿੰਡ ਇਕੱਠੇ ਹੋ ਕੇ ਧੜੇਬਾਜ਼ੀ ਤੋਂ ਉੱਠ ਉੱਪਰ ਉੱਠ ਕੇ ਜਿਹੜਾ ਉਹ ਵਿਕਾਸ ਦੇ ਕਾਰਜਾਂ ਕੰਮ ਕਰਦੇ ਨੇ?
ਵੇਖੋ ਜੀ, ਪਾਰਟੀਬਾਜ਼ੀ ਤਾਂ ਹੁੰਦੀ ਆ, ਪਾਰਟੀਆਂ ਤਾਂ ਸਾਰੀਆਂ ਹੀ ਹੈਗੀਆਂ ਸਾਡੇ ਪਿੰਡ, ਕਾਂਗਰਸ ਵੀ, ਅਕਾਲੀ ਵੀ, ਆਮ ਵੀ, ਕਾਮਰੇਟ ਵੀ ਨੇ, ਪਰ ਅਸੀਂ ਜਿਹੜਾ ਸਾਂਝਾ ਕੰਮ ਕਰਦੇ ਆ ਉਹ ਅਸੀਂ ਇਕੱਠੇ ਹੋ ਕੇ ਕਰਦੇ ਆ। ਵੇਖੋ ਜੀ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਨਾ ਇਹ ਪ੍ਰੋਜੈਕਟ ਪਾਸ ਹੋਏ ਪਏ ਨੇ, ਪਰ ਅਗਾੜੀ ਕੰਮ ਕਰਨ ਨੂੰ ਕੋਈ ਅਗਾੜੀ ਨਹੀਂ ਲੱਗ ਰਿਹਾ, ਕਿਉਂਕਿ ਇਹਦੇ ਵਿੱਚ ਮਿਹਨਤ ਕਰਨੀ ਪੈਂਦੀ ਆ, ਘਰਾਂ ਤੋਂ ਵੀ ਗਾਲਾਂ ਲੈਣੀਆਂ ਪੈਂਦੀਆਂ ਵਾ, ਆਸ-ਪਾਸ ਤੋਂ ਵੀ ਗਾਲਾਂ ਲੈਣੀਆਂ ਪੈਂਦੀਆਂ ਵਾ ਤੇ ਪਿੰਡ ਤੋਂ ਵੀ ਗਾਲਾਂ ਲੈਣੀਆਂ ਪੈਂਦੀਆਂ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਕੰਮ ਨੂੰ ਛੇੜਾਂਗੇ ਉਹਦੇ ਵਿੱਚ ਕਈਆਂ ਨੂੰ ਕੋਈ ਨਾ ਕੋਈ ਪ੍ਰੋਬਲਮ ਤਾਂ ਆਉਣੀ ਆਉਣੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਮੱਲੂ ਨੰਗਲ ਦੀਆਂ, ਜਿਹੜੇ ਕਿ ਛੱਪੜ ਤੋਂ ਜਿਹੜੇ ਕਿ ਝੀਲ ਤਿਆਰ ਕੀਤੀ ਆ। ਬਿਲਕੁਲ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਸ਼ਾਇਦ ਤੁਸੀਂ ਕਹੋਗੇ ਵੀ ਲੈ ਤੁਸੀਂ ਸ਼ਾਇਦ ਚੰਡੀਗੜ੍ਹ ਜਿਹੜਾ ਕਿ ਸੁਖਨਾ ਝੀਲ ਦੇ ਤੁਹਾਨੂੰ ਭੁਲੇਖਾ ਪੈਂਦਾ ਹੋਊਗਾ, ਪਰ ਨਹੀਂ, ਇਹ ਜਿਹੜੀ ਝੀਲ ਤਿਆਰ ਕੀਤੀ ਗਈ ਆ ਪਿੰਡ ਦੀ ਪੰਚਾਇਤ ਵੱਲੋਂ ਪਿੰਡ ਦੇ ਵਿਕਾਸ ਵਾਸਤੇ, ਜਿਹੜਾ ਕਿ ਛੱਪੜ ਸੀ, ਛੱਪੜ ਤੋਂ ਜਿਹੜੀ ਕਿ ਝੀਲ ਤਿਆਰ ਕੀਤੀ ਗਈ ਆ। ਅਤੇ ਤੁਸੀਂ ਦੇਖ ਸਕਦੇ ਹੋ ਵੀ ਖਿੱਚ ਦਾ ਕੇਂਦਰ ਬਣਿਆ ਪਿੰਡ ਮੱਲੂ ਨੰਗਲ, ਜਿਹੜਾ ਕਿ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਆ ਅਤੇ ਜ਼ਿਲ੍ਹਾ ਰਾਜਸਾਂਸੀ ਹੈ, ਉੱਥੋਂ ਦਾ ਰਹਿਣ ਵਾਲਾ, ਉੱਥੋਂ ਦਾ ਪਿੰਡ ਆ। ਅਤੇ ਪਿੰਡ ਦੇ ਵਿਕਾਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਫਵਾਰੇ ਲਾਏ ਗਏ ਨੇ, ਮੱਛੀਆਂ ਛੱਡੀਆਂ ਗਈਆਂ ਨੇ ਅਤੇ ਖਿੱਚ ਦਾ ਕੇਂਦਰ ਬਣਿਆ ਹੋਇਆ ਵਾ। ਲੋਕ ਇੱਥੇ ਆ ਕੇ ਵੀਡੀਓ ਸ਼ੂਟ ਕਰਦੇ ਨੇ, ਫੋਟੋਆਂ ਬਣਾਉਂਦੇ ਨੇ, ਰੀਲਾਂ ਤੱਕ ਤਿਆਰ ਕਰਦੇ ਨੇ। ਗੱਲਬਾਤ ਵੀ ਕਰਾਂਗੇ ਗੁਰਿੰਦਰ ਸਿੰਘ, ਜਿਹੜੇ ਕਿ ਪਿੰਡ ਦੇ ਅ, ਵਿਕਾਸ ਕਾਰਜਾਂ ਕਰਕੇ ਬੜਾ ਅਹਿਮ ਰੋਲ ਹੈ, ਜਿਹੜਾ ਇਹਨਾਂ ਦਾ ਅਹਿਮ ਰੋਲ ਆ। ਗੁਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ Central Punjab TV ਵਿੱਚ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਡੇ ਪਿੰਡ ਕਵਰੇਜ ਕਰਨ ਆਏ ਜੀ ਜੀ।
ਅ, ਕਿਸ ਤਰ੍ਹਾਂ ਦੇਖਦੇ ਹੋ, ਇੱਕਦਮ ਭੁਲੇਖਾ ਪੈਂਦਾ ਵੀ ਸ਼ਾਇਦ ਅਸੀਂ ਚੰਡੀਗੜ੍ਹ ਦੀ ਸੁਖਨਾ ਝੀਲ ਤੇ ਆ ਗਏ ਆ। ਛੱਪੜ ਤੇ ਅਸੀਂ ਦੇਖਦੇ ਹਾਂ ਆਮ ਪਿੰਡਾਂ ਵਿੱਚ ਛੱਪੜ ਹੁੰਦੇ ਨੇ, ਪਰ ਤੁਹਾਡੇ ਵੱਲੋਂ ਛੱਪੜ ਤੋਂ ਜਿਹੜੀ ਕਿ ਝੀਲ ਤਿਆਰ ਕੀਤੀ ਗਈ ਆ, ਇਹ ਵਿਕਾਸ ਕਾਰਜ ਕਿਸ ਤਰ੍ਹਾਂ ਜ਼ਿਹਨ ਚ ਆਇਆ ਤੁਹਾਡੇ ਕੋਲ?
ਵੇਖੋ ਜੀ, ਇਹ ਬਹੁਤ ਗੰਦਗੀ ਸੀ ਛੱਪੜ ਦੇ ਵਿੱਚ, ਤਾਂ ਸਾਡੀ ਪੰਚਾਇਤ ਨੇ ਜਦੋਂ ਅ, ਲੋਕਾਂ ਨਾਲ ਵਾਅਦੇ ਕੀਤੇ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਕਿ ਤੁਹਾਨੂੰ ਆਹ ਆਹ ਅਸੀਂ ਪਿੰਡ ਪਿੰਡ ਨੂੰ ਜਿਹੜਾ ਵਾ ਉਹ ਬਣਾ ਕੇ ਦੇਵਾਂਗੇ, ਤਾਂ ਸਾਡੀ ਜਿਹੜੀ ਉਹ ਲਿਸਟ ਦੇ ਵਿੱਚ ਸੀਗਾ ਕਿ ਗੰਦੇ ਛੱਪੜ ਨੂੰ ਸਾਫ਼ ਕਰਕੇ ਸੁੰਦਰ ਝੀਲ ਦੀ ਇੱਕ ਦਿੱਖ ਦੇਣੀ ਹੈ, ਜਿਵੇਂ ਚੰਡੀਗੜ੍ਹ ਦੀ ਝੀਲ ਸੁਣੀ ਦੀ ਆ। ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਲੋਕਾਂ ਦੇ ਮਨ 'ਚ ਹੁੰਦਾ ਕਿ ਯਾਰ ਪਿੰਡ ਜਾਵਾਂਗੇ ਤੇ ਬੜੀ ਗੰਦਗੀ ਹੈ, ਛੱਪੜ ਦੇ ਵਿੱਚ ਪਾਣੀ ਗਲੀਆਂ ਦੇ ਵਿੱਚ ਫਿਰਦਾ। ਤੇ ਉਹ ਅਸੀਂ ਵਾਅਦਾ ਕੀਤਾ ਸੀ ਪਿੰਡ ਵਾਲਿਆਂ ਨਾਲ, ਸਾਡੀ ਪੰਚਾਇਤ ਨੇ ਕੀਤਾ ਸੀ, ਅਸੀਂ ਪੰਚਾਇਤ ਦਾ ਸਹਿਯੋਗ ਕਰਦੇ ਹਾਂ, ਅਸੀਂ ਪੰਚਾਇਤ ਦੇ ਨਾਲ ਰਲ ਕੇ ਬਣਾਈ ਸੀ, ਤੇ ਅਸੀਂ ਉਹ ਵਾਅਦਾ ਜਿਹੜਾ ਵਾ ਪਿੰਡ ਵਾਲਿਆਂ ਨੂੰ ਪੂਰਾ ਕਰਕੇ ਦਿੱਤਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਕਿਸ਼ਤੀ ਵੀ ਆਪਾਂ ਜਿਹੜੀ ਉਹ ਆਰਡਰ ਦੇ ਦਿੱਤਾ ਹੈ, ਥੋੜ੍ਹੇ ਦਿਨਾਂ ਨੂੰ ਉਹ ਵੀ ਆ ਜਾਣੀ ਆ।
ਤੇ ਮੈਨੂੰ ਦੱਸੋ ਗੁਰਿੰਦਰ ਭਾਈ, ਜਦੋਂ ਪਿੰਡ ਵਾਲਿਆਂ ਨਾਲ ਤੁਸੀਂ ਵਾਅਦਾ ਕੀਤਾ ਸੀ ਵੀ ਛੱਪੜ ਤੋਂ ਝੀਲ ਤਿਆਰ ਕਰਾਂਗੇ, ਕੀ ਲੱਗਦਾ ਸੀ ਉਹਨਾਂ ਨੂੰ ਯਕੀਨ ਆਉਂਦਾ ਸੀ ਵੀ ਵਾਕਈ ਕਈ ਛੱਪੜ ਤੋਂ ਝੀਲ ਤਿਆਰ ਕਰਨੀ ਤੁਸੀਂ ਕਰ ਲਓਗੇ? ਕਿਉਂ ਅਸੀਂ ਦੇਖਦੇ ਆਮ ਹੀ ਪਿੰਡਾਂ ਵਿੱਚ ਛੱਪੜ ਹੁੰਦੇ ਨੇ, ਉਸ ਤੋਂ ਬਾਅਦ ਪਿੰਡ ਵਾਸੀਆਂ ਦਾ ਕੀ ਕਹਿਣਾ ਸੀ?
ਵੇਖੋ ਜੀ, ਉਦੋਂ ਗੱਲਾਂ ਤਾਂ ਹੁੰਦੀਆਂ ਹੀ ਆ ਕਿ ਵਿੱਚ ਇਹ ਇੱਕ ਅਚੰਭਾ ਹੀ ਆ ਕਿ ਜਿਹੜੇ ਪਿੰਡ ਨੂੰ ਗੰਦਾ ਛੱਪੜ ਸਾਫ਼ ਕਰਕੇ ਤੇ ਸੁੰਦਰ ਝੀਲ ਦਾ ਦੁੱਖ ਦੇ ਦੇ- ਰੁੱਖ ਦੇ ਦੇਣਾ, ਉਹਦੇ ਵਿੱਚ ਬੱਤਖਾਂ ਛੱਡ ਦੇਣੀਆਂ, ਮੱਛੀਆਂ ਪਾ ਦੇਣੀਆਂ, ਫੁਹਾਰੇ ਚਲਾ ਦੇਣੇ, ਇਹ ਇੱਕ ਅਚੰਭਾ ਸੀ ਲੋਕਾਂ ਵਾਸਤੇ। ਲੋਕੀ ਨਹੀਂ ਸੀ ਮੰਨਦੇ ਕਿ ਇਹ ਝੂਠ ਮਾਰਦੇ ਨੇ, ਲੇਕਿਨ ਅੱਜ ਅਸੀਂ ਕਰਕੇ ਵਿਖਾਇਆ ਹੈ, ਲੋਕ ਮੰਨਦੇ ਨੇ, ਹੋਰ ਵੀ ਪਿੰਡਾਂ ਤੋਂ ਵੇਖਣ ਆਉਂਦੇ ਨੇ, ਸੁਝਾਅ ਲੈਂਦੇ ਨੇ ਵੀ ਕਿਸ ਤਰ੍ਹਾਂ ਤੁਸੀਂ ਇਹ ਕੰਮ ਕੀਤਾ। ਤੇ ਅਸੀਂ ਉਹਨਾਂ ਨੂੰ ਦੱਸੀਦਾ ਵਾ ਕਿ ਅਸੀਂ ਇੱਦਾਂ ਸਾਡੇ ਮਨ ਦਾ ਸੁਪਨਾ ਸੀ, ਅਸੀਂ ਉਹਨੂੰ ਪੂਰਾ ਕਰਕੇ ਦਿੱਤਾ ਲੋਕਾਂ ਨੂੰ।
ਤੇ ਮੈਨੂੰ ਲੱਗਦਾ ਵੀ ਗੁਰਿੰਦਰ ਭਾਜੀ, ਸ਼ਾਇਦ ਮਾਝੇ ਦਾ ਇਹ ਪਹਿਲਾ ਪਿੰਡ ਆ ਜਿਹੜਾ ਤੁਸੀਂ ਛੱਪੜ ਤੋਂ ਝੀਲ ਤਿਆਰ ਕੀਤੀ ਆ। ਕਿੰਨਾ ਕੁ ਖਿੱਚ ਦਾ ਕੇਂਦਰ ਆ, ਕਿੰਨੇ ਕੁ ਆਲੇ ਦੁਆਲੇ ਜੇ ਪਿੰਡਾਂ ਦੇ ਵਾਲੇ ਲੋਕ ਨੇ ਆ ਕੇ ਤੁਹਾਡੀ ਜਿਹੜਾ ਇਹ ਜਿਹੜੀ ਤੁਸੀਂ ਝੀਲ ਤਿਆਰ ਕੀਤੀ ਆ, ਕਿੰਨੇ ਕੁ ਲੋਕ ਆ ਕੇ ਦੇਖਦੇ ਇੱਥੇ ਆ ਕੇ?
ਮੈਂ ਸਮਝੂੰਗਾ ਕਿ ਮਾਝੇ ਦਾ ਜਿਹੜਾ ਇਹ ਪਹਿਲਾ ਪਿੰਡ ਹੋਊਗਾ, ਔਰ ਦੁਆਬੇ ਮਾਲਵੇ ਦੇ ਵਿੱਚ ਬਹੁਤ ਸਾਰੇ ਪਿੰਡ ਜਿਹੜੇ ਬਣੇ ਆ, ਅਸੀਂ ਵੇਖਦੇ ਰਹਿੰਦੇ ਹਾਂ ਉਹਨਾਂ ਨੂੰ, Facebook 'ਤੇ ਵੀ ਜਾ ਕੇ ਵੀ ਆਉਂਦੇ ਰਹੇ ਹਾਂ ਕੁਝ ਪਿੰਡਾਂ ਦੇ ਵਿੱਚ, ਕੋਈ ਸਿਹਤ ਲੈਣੀ, ਵੇਖਣਾ ਵੀ ਕਿਸ ਤਰ੍ਹਾਂ ਕੰਮ ਕੀਤਾ, ਕਿਉਂ ਕਿੱਦਾਂ ਬਣਿਆ। ਅਤੇ ਸਾਡਾ ਨਾਲ ਜਿਹੜਾ ਸਹਿਯੋਗ ਮਹਿਕਮੇ ਨੇ ਸਾਡਾ ਕਰ ਦਿੱਤਾ ਅਤੇ ਸ ਚੰਗੇ ਅਫਸਰਾਂ ਦੇ ਨਾਲ ਸਾਡਾ ਮੇਲ ਮਿਲਾਪ ਹੋ ਗਿਆ ਅਤੇ ਅਸੀਂ ਹੱਥੀਂ ਕੰਮ ਕਰਨਾ ਜਾਣਦੇ ਸੀ, ਉਹ ਆਪਣਾ ਦਫ਼ਤਰੀ ਕੰਮ ਕਰਨਾ ਜਾਣਦੇ ਸੀ, ਅਤੇ ਉਹਨਾਂ ਸਾਡਾ ਬਹੁਤ ਦਫ਼ਤਰ ਨੇ ਸਹਿਯੋਗ ਕੀਤਾ। ਸਾਡੇ ਰਣਜੀਤ ਸਿੰਘ ਜੀ ਹਰਸਾ ਸੀਨਾ ਬਲਾਕ ਤੋਂ ਜਿਹੜੇ ਉਹ ਨਰੇਗਾ ਦੇ ਸਾਡੇ ਅਫਸਰ ਨੇ, ਉਹ ਬਹੁਤ ਸਾਰਾ ਸਹਿਯੋਗ ਕਰਦੇ ਕੀਤਾ ਉਹਨਾਂ ਨੇ ਸਾਡਾ। ਉਹ ਚਾਹੁੰਦੇ ਨੇ ਕਿ ਸਾਰੇ ਪਿੰਡ ਇਹੋ ਜਿਹੇ ਬਣਨ, ਪਰ ਲੋਕ ਪਿੰਡਾਂ ਦੇ ਵਿੱਚ ਸਹਿਯੋਗ ਨਹੀਂ ਕਰਦੇ। ਉਸ ਕੰਮ ਨੂੰ ਨੇਪਰੇ ਚਾੜ੍ਹਨ ਵਾਸਤੇ ਬਹੁਤ ਮਿਹਨਤ ਚਾਹੀਦੀ ਆ, ਬਹੁਤ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਲੋਕੀ ਮਿਹਣੇ ਵੀ ਮਾਰਦੇ ਆ ਕਿ ਕੀ ਇਹ ਡਏ ਆ ਕਰਨ, ਪਰ ਜਦੋਂ ਇਹ ਚੀਜ਼ ਬਣ ਜਾਂਦੀ ਆ ਫਿਰ ਪਤਾ ਲੱਗਦਾ ਲੋਕਾਂ ਨੂੰ ਵੀ ਵਾਕਈ ਇਹਨਾਂ ਨੇ ਜਿਹੜੀ ਚੀਜ਼ ਕਹੀ ਸੀ ਉਹ ਬਣਾ ਦਿੱਤੀ ਆ। ਤੁਹਾਨੂੰ ਵੀ ਇਹ ਅਜੀਬ ਲੱਗਾ ਹੋਊਗਾ ਕਿ ਪਿੰਡ ਦੇ ਵਿੱਚ ਗੰਦੇ ਛੱਪੜ ਨੂੰ ਕਰਕੇ ਸਾਫ਼ ਝੀਲ ਬਣਾ ਦਿੱਤੀ, ਉਹਦੇ ਵਿੱਚ ਫੁਹਾਰੇ ਚੱਲਦੇ ਨੇ, ਬਤਖਾਂ ਛੱਡੀਆਂ ਨੇ, ਮੱਛੀਆਂ ਛੱਡੀਆਂ ਨੇ, ਕਿਉਂਕਿ ਮੱਛੀਆਂ ਦੇ ਵਿੱਚੋਂ ਇਹ ਸਾਡਾ, ਮੈਂ ਚਾਹੂੰਗਾ ਕਿ ਬਹੁਤ ਸਾਰੀਆਂ ਪੰਚਾਇਤਾਂ ਨੂੰ ਇਹਦਾ ਬੈਨੀਫਿਟ ਹੋ ਸਕਦਾ, ਇਹਦੀ ਸਾਡੀ ਆਮਦਨ ਵੱਧ ਸਕਦੀ ਹੈ। ਇਹਦੇ ਵਿੱਚ ਜਿਹੜੇ ਅਧੂਰੇ ਕੰਮ ਸਾਡੇ, ਜਿਵੇਂ ਪੇਂਟਿੰਗਾਂ ਸਾਡੀਆਂ ਅਜੇ ਰਹਿੰਦੀਆਂ ਬਣਨ ਵਾਲੀਆਂ, ਲਾਈਟਾਂ ਲੱਗਣ ਵਾਲੀਆਂ ਨੇ, ਹੋਰ ਸਾਡੇ ਬੂਟੇ ਵਿਰਾਸਤੀ ਲੱਗਣੇ ਨੇ, ਹੋਰ ਆਪਣਾ ਇੱਕ ਕੋਈ ਬੱਚਿਆਂ ਵਾਸਤੇ ਝੂਲੇ ਲੱਗਣੇ ਨੇ, ਫਿਰ ਸਾਡਾ ਉਹ ਆਪਣਾ ਜਿਹੜੀਆਂ ਬਣਨੀਆਂ ਗੰਡੋਲਾ ਲੱਗਣਾ ਉੱਤੋਂ ਦੀ, ਜਿਹੜਾ ਆਪਾਂ ਇੱਧਰੋਂ ਦੀ ਬੱਚੇ ਜਾਣਗੇ ਅਤੇ ਇੱਧਰ ਨੂੰ ਆਉਣਗੇ ਉੱਪਰ ਦੀ, ਫਿਰ ਸਾਡੇ ਸਟੈਚੂ ਲੱਗਣੇ ਨੇ ਭੰਗੜੇ ਵਾਲੇ। ਹੋਰ ਵੀ ਸਾਡੇ ਜਿਸ ਤਰ੍ਹਾਂ ਸਾਡੇ ਪਹਿਲਾਂ ਹੁੰਦਾ ਸੀ ਇੱਥੇ ਸਕੂਲ ਦੇ ਵਿੱਚ ਫੱਟੀਆਂ ਪੋਚਦੇ ਹੁੰਦੇ ਸੀ, ਅਤੇ ਅਸੀਂ ਉਹ ਪੁਰਾਣਾ ਵਿਰਸਾ ਵੀ ਯਾਦ ਰੱਖਣਾ ਚਾਹੁੰਦੇ ਹਾਂ ਕਿ ਉਹ ਵੀ ਅਸੀਂ ਸਟੈਚੂ ਬਣਾਵਾਂਗੇ ਵੀ ਛੋਟੇ ਬੱਚੇ ਰੁਮਾਲ ਪਾ ਕੇ ਅਤੇ ਫਾਟਾਂ ਵਾਲਾ ਪਜਾਮਾ ਪਾ ਕੇ ਫੱਟੀਆਂ ਪੋਚਦੇ ਸੀ ਇਸ ਛੱਪੜ ਦੇ ਵਿੱਚ। ਸਾਨੂੰ ਅਸੀਂ ਤਾਂ ਅਸੀਂ ਵੀ ਪੋਚੀਆਂ ਵਾ, ਪਰ ਜਿਹੜੇ ਸਾਡੇ ਤੋਂ ਵੱਡੇ ਉਹ ਵੀ ਦੱਸਦੇ ਕਿ ਅਸੀਂ ਇਹਦੇ ਵਿੱਚ ਪੱਟੀਆਂ ਪੋਚਦੇ ਰਹੇ ਛੱਪੜ ਦੇ ਵਿੱਚ। ਉਹਦੀ ਸਟੈਚੂ ਅਸੀਂ ਚਾਹੁੰਦੇ ਹਾਂ ਕਿ ਇਹਦੇ ਵਿੱਚ ਲਾਉਣੇ।
ਬਿਲਕੁਲ ਜੀ। ਤੇ ਮੈਨੂੰ ਇਸ ਗੁਰਿੰਦਰ ਭਾਜੀ ਜਿਹੜੀ ਅ, ਛੱਪੜ ਦੀ ਗੱਲ ਕੀਤੀ ਹੈ, ਛੱਪੜ ਦੇ ਅਸੀਂ ਦੇਖਿਆ ਜਦੋਂ ਛੱਪੜ ਦੇ ਅੰਦਰ ਜਿਹੜੀ ਤੁਸੀਂ ਝੀਲ ਤਿਆਰ ਕਰ ਦਿੱਤੀ ਹੈ, ਚਾਰ ਬਾਰ ਅ, ਦੋ ਬੜੇ ਵੱਡੇ ਚਾਰ ਹੋਲ ਜਿਹੜੇ ਤਿਆਰ ਕੀਤੇ ਨੇ, ਪਾਣੀ ਜਿਹੜਾ ਉਹ ਸਾਫ਼ ਹੁੰਦਾ। ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿਸ ਤਰ੍ਹਾਂ ਪਹਿਲੇ ਹੋਲ 'ਚ ਕੀ ਹੁੰਦਾ ਵਾ, ਦੂਸਰੇ 'ਚ ਕੀ ਆ, ਤੀਸਰੇ 'ਚ ਕੀ ਆ, ਚੌਥੇ 'ਚ ਕੀ ਆ, ਕਿਸ ਤਰ੍ਹਾਂ ਸਾਰੀ ਪ੍ਰਕਿਰਿਆ ਹੁੰਦੀ, ਫਿਰ ਕਿਸ ਤਰ੍ਹਾਂ ਜਾ ਕੇ ਜਿਹੜਾ ਪਾਣੀ ਸਾਰਾ ਇਹ ਗੰਦਾ ਪਾਣੀ ਜਿਹੜਾ ਸਾਫ਼ ਹੁੰਦਾ ਹੈ।
ਇਹ ਵੇਖੋ ਜੀ, ਇਹ ਸਾਡਾ ਇਹ ਨੂੰ ਸੀਚੇਵਾਲ ਮਾਡਲ ਵੀ ਆਂਦੇ ਨੇ, ਥੋਪੜ ਮਾਡਲ ਵੀ ਆਂਦੇ ਨੇ, ਠੀਕ ਹੈ ਜੀ। ਉਹ ਪਹਿਲਾ ਵੈਲ ਬਣਿਆ ਵਾ ਚੌਰਸ, ਉਹਦੇ ਵਿੱਚ ਜਿਹੜੀ ਕੋਈ ਗੰਦਗੀ ਆ ਜਾਂਦੀ ਉਹਨੂੰ ਡੇਲੀ ਸਾਨੂੰ ਸਾਫ਼ ਕਰਨਾ ਪੈਂਦਾ ਸਵੇਰੇ ਆਣ ਕੇ। ਸਾਡਾ ਪਹਿਲਾ ਕੰਮ ਜਿਹੜਾ ਸੈਰ ਕਰਨ ਤੋਂ ਪਹਿਲਾਂ ਇਹੀ ਹੁੰਦਾ ਹੈ ਕਿ ਅਸੀਂ ਉਸ ਨੂੰ ਗੰਦਗੀ ਨੂੰ ਸਾਫ਼ ਕਰਕੇ ਬਾਹਰ ਕੱਢ ਦਈਏ। ਫਿਰ ਸਾਡਾ ਦੂਸਰਾ ਵੈਲ ਬਣਿਆ ਪੰਦਰਾਂ ਫੁੱਟ ਦਾ ਡੂੰਘਾ ਖੂਹ ਬਣਿਆ, ਜਿਹੜੀ ਛੋਟੀ ਮੋਟੀ ਗੰਦਗੀ ਆ ਉਹਦੇ ਵਿੱਚ ਚਲ ਜਾਂਦੀ ਆ। ਉਸ ਤੋਂ ਬਾਅਦ ਤੀਜਾ ਚਲ ਜਾਂਦਾ ਹੈ, ਫਿਰ ਚੌਥਾ, ਚੌਥੇ ਤੋਂ ਪਾਣੀ ਸਾਫ਼ ਹੋ ਕੇ ਸਾਡਾ ਇਸ ਝੀਲ ਦੇ ਵਿੱਚ ਆ ਜਾਂਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਅਸੀਂ ਸੋਲਰ ਪੰਪ ਲਾ ਕੇ ਤੇ ਵਾਹੀਯੋਗ ਖੇਤੀ ਨੂੰ ਪਾਣੀ ਜਿਹੜਾ ਵਾ ਪਿੰਡ ਦਾ ਸਾਫ਼ ਕਰਕੇ ਦੇਵਾਂਗੇ, ਕਿਉਂਕਿ ਪਾਣੀ ਦੀ ਬਹੁਤ ਆਉਣ ਵਾਲੇ ਦਿਨਾਂ 'ਚ ਕਿੱਲਤ ਆ ਰਹੀ ਆ। ਪਾਣੀ ਨੂੰ ਸੰਭਾਲਣ ਵਾਸਤੇ ਅਸੀਂ ਉਪਰਾਲਾ ਇਹ ਕੀਤਾ, ਗੰਦੇ ਸਾਫ਼ ਨੂੰ ਛੱਪੜ ਨੂੰ ਸਾਫ਼ ਕਰਕੇ ਤੇ ਟਰੀਟਮੈਂਟ ਕਰਕੇ ਜਿਹੜਾ ਖੇਤਾਂ ਨੂੰ ਪਾਣੀ ਦੇਵਾਂਗੇ ਜੀ।
ਤੇ ਮੈਨੂੰ ਦੱਸੋ ਵੀ ਜਦੋਂ ਬਰਸਾਤ ਦਾ ਪਾਣੀ ਹੁੰਦਾ ਵਾ, ਉਹ ਵੀ ਜਿਹੜਾ ਤੁਹਾਡੇ ਵੱਲੋਂ ਸਟੋਰ ਕੀਤਾ ਜਾਂਦਾ ਵਾ, ਉਹ ਕਿੱਥੇ ਵਰਤਿਆ ਜਾਂਦਾ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਜਿਹੜਾ ਅਸੀਂ ਦੇਖਦੇ ਵੀ ਪਾਣੀ ਜਿਹੜਾ ਵੇਸਟ ਹੋਣ ਤੋਂ ਕਿੰਨਾ ਕੁ ਬਚਾਅ ਹੁੰਦਾ ਇਸਦਾ?
ਦੇਖੋ ਜੀ, ਸਾਡੇ ਤੁਸੀਂ ਬੜਾ ਵਧੀਆ ਇਹ ਸਵਾਲ ਕੀਤਾ ਕਿ ਜਿਹੜਾ ਜਦੋਂ ਬਾਰਿਸ਼ ਹੁੰਦੀ ਆ, ਆਪਾਂ ਬਾਰਿਸ਼ ਉਡੀਕਦੇ ਰਹਿੰਦੇ ਹਾਂ, ਬਾਰਿਸ਼ ਹੋ ਜੇ, ਬਾਰਿਸ਼ ਹੋ ਜੇ, ਪਰ ਸਾਡਾ ਉਹ ਗੰਦਿਆਂ ਨਾਲਿਆਂ ਵੱਲ ਨੂੰ ਪਾਣੀ ਜਿਹੜਾ ਵਹਿ ਜਾਂਦਾ। ਪਰ ਸਾਡੇ ਸਵੇਰ ਦੀ ਬਾਰਿਸ਼ ਹੋਈ ਆ, ਛੇ ਸੱਤ ਵਜੇ ਦੇ ਕਰੀਬ, ਅੱਠ ਵਜੇ ਬੰਦ ਹੋ ਗਈ ਸੀ, ਅਜੇ ਤੀਕਰ ਵੀ ਸਾਡੇ ਜਿਹੜਾ ਵਾ ਪਾਣੀ ਇਹਦੇ ਵਿੱਚ ਬਾਰਿਸ਼ ਦਾ ਸਟੋਰ ਹੋ ਰਿਹਾ ਹੈ। ਉਹ ਪਾਣੀ ਨੂੰ ਸਟੋਰ ਹੋਣ ਨਾਲ ਸਾਨੂੰ ਇੱਕ ਵਾਹੀਯੋਗ ਖੇਤੀ ਨੂੰ ਦੇਣਾ ਪਊਗਾ, ਦੂਜਾ ਸਾਡੇ ਪਿੰਡ ਦਾ ਜਿਹੜਾ ਲੈਵਲ ਆ ਉਹ ਵੀ ਅਪ ਹੋ ਜਾਊਗਾ ਕਿ ਜਿਹੜਾ ਸਾਡਾ ਪਾਣੀ ਜਿਹੜਾ ਨੀਚੇ ਜਾ ਰਿਹਾ, ਜਿਵੇਂ ਕਿ ਸਾਡੇ ਪਹਿਲਾਂ ਨਲਕੇ ਹੁੰਦੇ ਸੀ, ਫਿਰ ਬੋਰ ਹੋ ਗਏ, ਫਿਰ ਬੋਰ ਤੋਂ ਹੋਰ ਡੂੰਘੇ ਬੋਰ ਹੋ ਗਏ। ਇਹਦੇ ਨਾਲ ਸਾਡੇ ਪਿੰਡ ਨੂੰ ਇਹ ਵੀ ਜਿਹੜਾ ਵਧੀਆ ਫਾਇਦਾ ਮਿਲੂਗਾ ਕਿ ਸਾਡਾ ਲੈਵਲ ਜਿਹੜਾ ਵਾ ਉੱਚਾ ਹੋ ਜਾਊਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਅਸੀਂ ਨਹਿਰੀ ਪਾਣੀ ਦਾ ਵੀ ਪ੍ਰਬੰਧ ਕਰ ਰਹੇ ਹਾਂ ਕਿ ਨਹਿਰੀ ਪਾਣੀ ਵੀ ਇਹਦੇ ਵਿੱਚ ਨਾਲ ਪਾਇਆ ਜਾਵੇ।
ਤੇ ਗੁਰਦੇਵ ਭਾਜੀ, ਫਿਰ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਜਦੋਂ ਤੁਹਾਡੇ ਪਿੰਡ ਦੀ ਤਾਰੀਫ ਹੁੰਦੀ ਆ? ਜਿਵੇਂ ਮਾਝੇ ਦਾ ਪਹਿਲਾ ਪਿੰਡ ਮੈਂ ਕਹਿ ਸਕਦਾ ਵੀ ਜਿਹੜਾ ਇਹ ਐਡਾ ਵਧੀਆ ਤਿਆਰ ਕੀਤਾ ਵਾ, ਕਾਫੀ ਖਿੱਚ ਦਾ ਕੇਂਦਰ ਵੀ ਆ, ਲੋਕ ਬਾਹਰੋਂ ਆ ਕੇ ਫੋਟੋਆਂ ਲਵਾਉਂਦੇ ਨੇ, ਸੈਲਫੀਆਂ ਲਵਾ, ਇੱਥੇ ਵੀਡੀਓਗ੍ਰਾਫੀ ਕੀਤੀ ਜਾਂਦੀ ਆ। ਤੇ ਜਦੋਂ ਰਿਸ਼ਤੇਦਾਰ ਭੈਣ ਭਰਾ ਤੁਹਾਡੇ ਪਿੰਡ ਆ ਕੇ ਤਾਰੀਫ ਕਰਦਾ, ਜਦੋਂ ਸ਼ਾਮ ਨੂੰ ਅਸੀਂ ਦੇਖਿਆ ਕਈ ਪਿੰਡਾਂ ਜਦੋਂ ਲੋਕ ਪ੍ਰਾਹੁਣੇ ਆਉਂਦੇ ਨੇ ਸ਼ਾਮ ਨੂੰ, ਕਹਿੰਦੇ ਆਓ ਚੱਲੀਏ ਤੁਹਾਨੂੰ ਪਿੰਡ ਦਾ ਪਿੰਡ ਵਿਖਾ ਲਈਏ, ਤਾਂ ਅਸੀਂ ਦੇਖਦੇ ਪਿੰਡਾਂ ਦੇ ਹਾਲਾਤ ਬੜੇ ਮਾੜੇ ਹੁੰਦੇ ਨੇ, ਰੂੜੀਆਂ ਤੱਕ ਹੁੰਦੀਆਂ ਨੇ, ਸੜਕਾਂ ਨਾਲੀਆਂ ਟੁੱਟੀਆਂ ਹੁੰਦੀਆਂ, ਤਾਂ ਬੜੀ ਸ਼ਰਮ ਵੀ ਆਉਂਦੀ ਆ। ਪਰ ਜਦੋਂ ਤੁਹਾਡੇ ਪਿੰਡ ਕੋਈ ਪ੍ਰਾਹੁਣਾ ਆ ਜਾਂਦਾ, ਜਦੋਂ ਤੁਸੀਂ ਕਹਿੰਦੇ ਹੋ ਆਓ ਤੁਹਾਨੂੰ ਤੁਹਾਨੂੰ ਝੀਲ ਤੇ ਲੈ ਚੱਲੀਏ, ਕਿ ਲੱਗਦਾ ਉਹਨਾਂ ਨੂੰ ਯਕੀਨ ਆਉਂਦਾ ਵੀ ਸਾਡੇ ਪਿੰਡ 'ਚ ਕਿਹੜੀ ਝੀਲ ਬਣ ਗਈ ਆ?
ਦੇਖੋ ਜੀ, ਇਹ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਕਿਸੇ ਦੇ ਘਰ ਵੀ ਕੋਈ ਵੀ ਰਿਸ਼ਤੇਦਾਰ ਆਉਂਦਾ ਤੇ ਉਹ ਰਾਤ ਨੂੰ ਜਲ ਪਾਣੀ ਛਕ ਕੇ ਤੇ ਇੱਥੇ ਜ਼ਰੂਰ ਲੈ ਕੇ ਆਉਂਦਾ ਹੈ ਬਹਿ ਕੇ। ਵੈਸੇ ਵੀ ਉਹ ਉਹਨੂੰ ਵੀ ਖਿੱਚ ਹੁੰਦੀ ਹੈ, ਕਿਉਂਕਿ ਫੋਟੋਆਂ ਵੇਖਦਾ ਹੈ ਉਹ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰੇ ਫੋਟੋਆਂ ਖਿੱਚ ਕੇ ਪਾਉਂਦੇ ਨੇ ਕਿ ਸਾਡੇ ਬੜਾ ਮਾਣ ਮਹਿਸੂਸ ਕਰਦੇ ਨੇ ਕਿ ਸਾਡੇ ਪਿੰਡ ਗੰਦੇ ਛੱਪੜ ਨੂੰ ਸਾਫ਼ ਕਰਕੇ ਝੀਲ ਬਣਾ ਦਿੱਤੀ ਆ, ਉਹਦੇ ਵਿੱਚ ਫੁਹਾਰੇ ਲਾ ਦਿੱਤੇ ਨੇ, ਬੱਤਖਾਂ ਛੱਡ ਦਿੱਤੀਆਂ ਏ। ਫਿਰ ਜਦੋਂ ਰਿਸ਼ਤੇਦਾਰ ਆਉਂਦੇ ਆ, ਉਹ ਫਿਰ ਇੱਥੇ ਜ਼ਰੂਰ ਵੇਖਣ ਆਉਂਦੇ ਆ। ਬੜਾ ਮਨ ਨੂੰ ਖੁਸ਼ੀ ਮਹਿਸੂਸ ਹੁੰਦੀ ਆ ਕਿ ਸਾਡੇ ਪਿੰਡ ਦੀ ਜਿਹੜੀ ਗੱਲ ਆ, ਚੰਗੀ ਗੱਲ ਸਾਰੇ ਪਿੰਡਾਂ 'ਚ ਜਾਵੇ ਤੇ ਸਾਰੇ ਪਿੰਡ ਜਿਹੜੇ ਆ ਉਹ ਇਹੋ ਜਿਹੇ ਉਪਰਾਲੇ ਕਰਨ।
ਅਸੀਂ ਦੇਖਿਆ ਜ਼ਿਆਦਾਤਰ ਪਿੰਡਾਂ ਵਿੱਚ ਜਦੋਂ ਵੀ ਕਿਤੇ ਪੈਸਾ ਆਉਂਦਾ ਤੇ ਪੰਚਾਇਤ ਦੀ ਗੱਲ ਕਰਦੇ, ਅਸੀਂ ਦੇਖਦੇ ਸਰਪੰਚਾਂ ਨੂੰ ਹੁੰਦਾ ਵੀ ਸ਼ਾਇਦ ਪੈਸਾ ਜਿਹੜਾ ਵਾ ਉਹ ਖਾ ਲਿੱਤਾ ਜਾਵੇ ਆਪਣੀ ਕੋਠੀਆਂ। ਅਸੀਂ ਦੇਖਦੇ ਕਈ ਸਰਪੰਚ ਬੜੇ ਵੱਡੀਆਂ ਕੋਠੀਆਂ ਤਿਆਰ ਕਰ ਲੈਂਦੇ ਨੇ ਅਤੇ ਵਿਕਾਸ ਦੇ ਕਾਰਜਾਂ ਵਿੱਚ ਘੱਟ ਪੈਸੇ ਲਾਉਂਦੇ, ਕਾਗਜ਼ਾਂ ਵਿੱਚ ਲਿਖ ਦਿੰਦੇ ਵੀ ਅਸੀਂ ਫਲਾਣਾ ਕੰਮ ਕਰਾਇਆ, ਤੇ ਇਹ ਚੀਜ਼ ਨੂੰ ਲੈ ਕੇ ਤੁਹਾਡੇ ਪਿੰਡ ਦਾ ਕੀ ਹਾਲਾਤ ਨੇ?
ਵੇਖੋ ਜੀ, ਸਾਡੇ ਜਿਹੜੀ ਪੰਚਾਇਤ ਹੈ, ਸਰਪੰਚ ਸਾਡਾ ਬਹੁਤ ਸੂਝਵਾਨ, ਸਮੁੱਚੀ ਪੰਚਾਇਤ ਸਾਡੀ ਬੜੀ ਸੂਝਵਾਨ ਹੈ।
ਉਹਨਾਂ ਨੇ ਸਾਡਾ ਸਹਿਯੋਗ ਲਿਆ, ਕਿ ਇਕੱਲੀ ਪੰਚਾਇਤ ਜਿਹੜੀ ਉਹ ਕੁਝ ਨਹੀਂ ਕਰ ਸਕਦੀ, ਇਕੱਲੀ ਸਭਾ ਵੀ ਕੁਝ ਨਹੀਂ ਕਰ ਸਕਦੀ। ਸਾਰਿਆਂ ਦਾ ਸਹਿਯੋਗ ਲਿਆ ਜਿੱਥੇ ਜਿੱਥੇ ਜ਼ਰੂਰਤ ਪੈਂਦੀ ਆ। ਸਾਨੂੰ ਇਹ ਜਿਹੜੀਆਂ ਜਿਹੜੀਆਂ ਵੀ ਜ਼ਿੰਮੇਵਾਰੀਆਂ ਦਿੱਤੀਆਂ, ਜਿਵੇਂ ਨਰੇਗਾ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਆਪਾਂ ਕੰਮ ਕਰ ਸਕਦੇ ਹਾਂ, ਸੈਂਟਰ ਦੀ ਉਹ ਸਕੀਮ ਆ। ਜਿਹੜੀ ਪੰਚਾਇਤ ਸੈਂਟਰ ਦੀ ਸਕੀਮ ਨਹੀਂ ਵਰਤੇਗੀ, ਉਹ ਆਪਣਾ ਵਿਕਾਸ ਨਹੀਂ ਕਰ ਸਕਦੀ, ਕਿਉਂਕਿ ਪੰਜਾਬ ਗੌਰਮੈਂਟ ਤਾਂ ਜਾਣ ਲੱਗਿਆਂ ਪੈਸੇ ਥੋੜ੍ਹੇ ਜਿਹੇ ਦਿੰਦੀ ਆ, ਉਹਦੇ ਨਾਲ ਦੋ ਚਾਰ ਗਲੀਆਂ ਬਣਾ ਲੈਂਦੀਆਂ ਅਤੇ ਹੋਰ ਕੋਈ ਕੰਮ ਨਹੀਂ ਹੁੰਦਾ। ਇਹਦੇ ਵਿੱਚ ਨਰੇਗਾ ਦੇ ਵਿੱਚ ਇਹਦੇ ਵਿੱਚ ਬਹੁਤ ਵੱਡਾ ਫੰਡ ਆ, ਜਿਹੜੀ ਝੀਲ ਬਣਾਈ ਆ, ਸਾਡੀ ਪਾਰਕ ਬਣੀ ਆ, ਸਕੂਲ ਬਣਿਆ ਵਾ, ਸਕੂਲ ਦੇ ਵਿੱਚ ਤਿੰਨ ਚਾਰ ਕੰਮ ਕੀਤੇ ਆ, ਉਹ ਵੀ ਨਰੇਗਾ ਦੇ ਵਿੱਚ ਕੀਤੇ ਆ, ਕਿਉਂਕਿ ਬਹੁਤ ਸਾਰੇ ਸਰਪੰਚਾਂ ਨੂੰ ਪਤਾ ਵੀ ਨਹੀਂ ਆ ਕਿ ਆਪਾਂ ਕਿੱਥੋਂ ਕਿੱਥੋਂ ਫੰਡ ਲੈਣੇ ਆ ਅਤੇ ਕਿੱਦਾਂ ਕਿੱਦਾਂ ਲੈਣੇ ਆ। ਸਾਡੇ ਸਹਿਯੋਗੀ ਸੱਜਣ ਨੇ ਬਲਾਕ ਹਰਸਾ ਛੀਨਾ ਤੋਂ ਜਿਹੜੇ ਰਣਜੀਤ ਸਿੰਘ ਜੀ ਏਪੀਓ ਸਾਹਿਬ, ਉਹ ਸਾਨੂੰ ਦੱਸਿਆ ਉਹਨਾਂ ਨੇ ਕਿ ਚੁਤਾਲੀ ਕੰਮ ਆਪਾਂ ਪਿੰਡ ਦੇ ਵਿੱਚ ਜਿਹੜੇ ਆ ਪੱਕੇ ਕੰਮ ਨਰੇਗਾ 'ਚ ਕਰਾ ਸਕਦੇ ਆ। ਬਹੁਤੇ ਪਿੰਡਾਂ ਦੇ ਵਿੱਚ ਸਾਫ਼ ਸਫਾਈ ਕਰਾਈ ਜਾਂਦੀ ਆ, ਘਾਹ ਬੂਟੀ ਵੱਢੀ ਜਾਂਦੀ ਆ। ਜਿਹੜੇ ਅਸੀਂ ਕੋਈ ਸੱਤ ਅੱਠ ਕੰਮ ਜਿਹੜੇ ਕਰਾਏ ਆ, ਹੋਰ ਸਾਡੇ ਜਿਹੜੇ ਪੰਜ ਸੱਤ ਕੰਮ ਪਾਸ ਹੋਏ ਨੇ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਨਰੇਗਾ ਤੋਂ ਕਰਨ ਵਾਲੇ ਆ।
ਅਸੀਂ ਦੇਖਿਆ ਗੁਰਦੇਵ ਭਾਈ, ਜ਼ਿਆਦਾਤਰ ਪਿੰਡਾਂ ਵਿੱਚ ਧੜੇਬਾਜ਼ੀ ਬਣੀ ਹੁੰਦੀ ਆ, ਪਾਰਟੀਬਾਜ਼ੀ ਬਣੀ ਹੁੰਦੀ ਆ। ਤੁਹਾਡੇ ਪਿੰਡ ਦੇ ਕੀ ਹਾਲਾਤ ਨੇ? ਕੋਈ ਧੜੇਬਾਜ਼ੀ ਪਾਰਟੀਬਾਜ਼ੀ ਹੈਗੀ ਆ ਕਿ ਜਾਂ ਸਾਰਾ ਪਿੰਡ ਇਕੱਠੇ ਹੋ ਕੇ ਧੜੇਬਾਜ਼ੀ ਤੋਂ ਉੱਠ ਉੱਪਰ ਉੱਠ ਕੇ ਜਿਹੜਾ ਉਹ ਵਿਕਾਸ ਦੇ ਕਾਰਜਾਂ ਕੰਮ ਕਰਦੇ ਨੇ?
ਵੇਖੋ ਜੀ, ਪਾਰਟੀਬਾਜ਼ੀ ਤਾਂ ਹੁੰਦੀ ਆ, ਪਾਰਟੀਆਂ ਤਾਂ ਸਾਰੀਆਂ ਹੀ ਹੈਗੀਆਂ ਸਾਡੇ ਪਿੰਡ, ਕਾਂਗਰਸ ਵੀ, ਅਕਾਲੀ ਵੀ, ਆਮ ਵੀ, ਕਾਮਰੇਟ ਵੀ ਨੇ, ਪਰ ਅਸੀਂ ਜਿਹੜਾ ਸਾਂਝਾ ਕੰਮ ਕਰਦੇ ਹਾਂ ਉਹ ਅਸੀਂ ਇਕੱਠੇ ਹੋ ਕੇ ਕਰਦੇ ਹਾਂ। ਸਾਡੀ ਇਲੈਕਸ਼ਨ ਲੰਘ ਕੇ ਗਈ ਆ ਅਤੇ ਅਸੀਂ ਵੱਖਰੇ ਵੱਖਰੇ ਬੂਥਾਂ 'ਤੇ ਸਾਰੇ ਬੈਠੇ ਸੀ। ਉਹ ਅਸੀਂ ਅਕਾਲੀ ਦਲ ਦੇ ਬੂਥ 'ਤੇ ਬੈਠੇ ਸੀ, ਸਾਡਾ ਸਰਪੰਚ ਕਾਂਗਰਸ ਦੇ ਬੂਥ 'ਤੇ ਬੈਠਾ ਸੀ, ਪਰ ਇਲੈਕਸ਼ਨ ਲੰਘ ਗਈ ਸਾਡੀ, ਉਸ ਤੋਂ ਬਾਅਦ ਅਸੀਂ ਫਿਰ ਇਕੱਠੇ ਹੋ ਕੇ ਪਿੰਡ ਦਾ ਜਿਹੜਾ ਕੰਮ ਹੈ ਸਾਂਝਾ ਵਾ, ਉਹ ਸਾਂਝੇ ਕੰਮ ਜਿਹੜੇ ਵਿੱਚ ਅਸੀਂ ਇਕੱਠੇ ਹੋ ਕੇ ਕਰਦੇ ਹਾਂ, ਤਾਂ ਹੀ ਇਹੋ ਜਿਹੇ ਕੰਮ ਜਿਹੜੇ ਉਹ ਨੇਪਰੇ ਚਾੜ੍ਹੇ ਜਾ ਸਕਦੇ ਨੇ। ਜੇ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਂਝੇ ਕੰਮ ਕਰਾਂਗੇ ਤੇ ਤਾਂ ਹੀ ਇਹੋ ਜਿਹੀ ਦਿੱਖ ਆਪਾਂ ਪਿੰਡ ਨੂੰ ਦੇ ਸਕਦੇ ਹਾਂ। ਜੇ ਆਪਾਂ ਪਾਰਟੀਬਾਜ਼ੀ 'ਚ ਰਵਾਂਗੇ, ਫਿਰ ਆਪਾਂ ਇਹੋ ਜਿਹੇ ਕੰਮ ਪਿੰਡ 'ਚ ਨਹੀਂ ਕਰ ਸਕਦੇ।
ਗੱਲ ਕਰੀਏ ਗੁਰਦੇਵ ਭਾਜੀ, ਜੇਕਰ ਤੁਹਾਡੇ ਪਿੰਡ ਵਰਗੀ ਇਸ ਤਰ੍ਹਾਂ ਦੀ ਝੀਲ ਤਿਆਰ ਕਰਨੀ ਹੋਵੇ ਕਿਸੇ ਨੇ, ਆਮ ਅਸੀਂ ਦੇਖਿਆ ਵੀ ਪੰਜਾਬ ਦੀ ਗੱਲ ਕਰੀਏ ਬਾਰਾਂ ਹਜ਼ਾਰ ਪਿੰਡ ਪੈਂਦੇ ਨੇ, ਪਰ ਅਸੀਂ ਦੇਖਿਆ ਵੀ ਕਈ ਅਜਿਹੇ ਨਹੀਂ ਕਰ ਸਕਦੇ, ਨਹੀਂ ਪਤਾ ਹੁੰਦਾ ਉਹਨਾਂ ਨੂੰ, ਤੇ ਕਿਸ ਤਰ੍ਹਾਂ ਤੁਹਾਡੀ ਸਲਾਹ ਲੈਣ ਜਾਂ ਕਿਸ ਤਰ੍ਹਾਂ ਜਿਹੜਾ ਇਹ ਪ੍ਰੋਜੈਕਟ ਤਿਆਰ ਕਰਨ ਤਾਂ ਜੋ ਕਿ ਛੱਪੜ ਜਿਹੜਾ ਵਾ ਉਹਨੂੰ ਝੀਲ ਤਿਆਰ ਕਰ ਸਕਣ?
ਵੇਖੋ ਜੀ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਨਾ ਇਹ ਪ੍ਰੋਜੈਕਟ ਪਾਸ ਹੋਏ ਪਏ ਨੇ, ਪਰ ਅਗਾੜੀ ਕੰਮ ਕਰਨ ਨੂੰ ਕੋਈ ਅਗਾੜੀ ਨਹੀਂ ਲੱਗ ਰਿਹਾ, ਕਿਉਂਕਿ ਇਹਦੇ ਵਿੱਚ ਮਿਹਨਤ ਕਰਨੀ ਪੈਂਦੀ ਆ, ਘਰਾਂ ਤੋਂ ਵੀ ਗਾਲਾਂ ਲੈਣੀਆਂ ਪੈਂਦੀਆਂ ਵਾ, ਆਸ-ਪਾਸ ਤੋਂ ਵੀ ਗਾਲਾਂ ਲੈਣੀਆਂ ਪੈਂਦੀਆਂ ਵਾ ਅਤੇ ਪਿੰਡ ਤੋਂ ਵੀ ਗਾਲਾਂ ਲੈਣੀਆਂ ਪੈਂਦੀਆਂ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਕੰਮ ਨੂੰ ਛੇੜਾਂਗੇ ਉਹਦੇ ਵਿੱਚ ਕਈਆਂ ਨੂੰ ਕੋਈ ਨਾ ਕੋਈ ਪ੍ਰੋਬਲਮ ਤਾਂ ਆਉਣੀ ਆਉਣੀ ਆ। ਠੀਕ ਹੈ ਜੀ। ਇਸ ਕਰਕੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹ ਪ੍ਰੋਜੈਕਟ, ਮੇਰੀ ਅਫਸਰਾਂ ਨਾਲ ਗੱਲ ਹੁੰਦੀ ਰਹਿੰਦੀ ਆ, ਪਾਸ ਹੋਏ ਪਏ ਨੇ, ਪਰ ਉਹ ਪਿੰਡ ਜਿਹੜੇ ਆ ਕੰਮ ਨਹੀਂ ਕਰਨ ਦੇ, ਕਿਉਂਕਿ ਕੰਮ ਆਪਾਂ ਸਾਂਝੇ ਹੋ ਕੇ ਕੰਮ ਕਰ ਸਕਦੇ। ਪਹਿਲਾਂ ਕਾਂਗਰਸ ਦੀ ਸਰਕਾਰ ਆ ਗਈ, ਫਿਰ ਸਰਕਾਰ ਚੇਂਜ ਹੋਣ ਕਰਕੇ ਉਹ ਵੀ ਫਰਕ ਪੈ ਗਿਆ। ਠੀਕ ਹੈ ਜੀ। ਪਰ ਜੇ ਕੋਈ ਸਾਡਾ ਸਹਿਯੋਗ, ਮੈਂ ਤੁਹਾਡੇ ਮੀਡੀਆ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਕਿ ਸਾਡਾ ਸਹਿਯੋਗ ਚਾਹੁੰਦਾ ਹੋਵੇ ਕੋਈ ਤੇ ਅਸੀਂ ਉਹਦਾ ਜ਼ਰੂਰ ਸਹਿਯੋਗ ਕਰਾਂਗੇ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪਿੰਡ ਨਹੀਂ, ਸਾਰੇ ਆਸ-ਪਾਸ ਦੇ ਪਿੰਡ ਜਿਹੜੇ ਆ ਉਹ ਸਾਡੇ ਪਿੰਡ ਨਾਲੋਂ ਵੀ ਵਧੀਆ ਕੰਮ ਕਰਨ ਅਤੇ ਇਹੋ ਜਿਹੀਆਂ ਸੁੰਦਰ ਝੀਲਾਂ ਬਣਾਉਣ ਅਤੇ ਲੋਕੀ ਸੈਰ ਕਰਨ।
ਤੇ ਆਪਣਾ ਪਿੰਡ ਦਾ ਜਿਹੜਾ ਨਾਂ ਉੱਚਾ ਕਰਨ।
ਗੱਲ ਕਿ ਗੁਰਦੇਵ ਭਾਈ, ਲਾਸਟ ਸਵਾਲ ਮੇਰਾ, ਅਸੀਂ ਦੇਖਿਆ ਝੀਲ ਤੋਂ ਤੁਸੀਂ ਤਿਆਰ ਕਰਤੀ ਆ, ਬਖਤਾਂ ਵੀ ਰੱਖ ਵਿੱਚ ਪਾਤੀਆਂ ਵਾ, ਮੱਛੀਆਂ ਵੀ ਪਾਤੀਆਂ, ਫੁਹਾਰੇ ਵੀ ਚਲਾਤੇ ਨੇ ਤੇ ਬਸ ਬੋਟਿੰਗ ਨਹੀਂ ਦਿਸੀ। ਅਸੀਂ ਦੇਖਿਆ ਕਿਸ਼ਤੀ ਨਹੀਂ ਵੀ ਦਿਖਾਈ ਦੇ ਰਹੀ, ਵੀ ਕਦੋਂ ਸਾਨੂੰ ਬੋਟਿੰਗ ਦਾ ਤੁਸੀਂ ਜਿਹੜਾ ਕਿਸ਼ਤੀ ਦਾ ਅ, ਝੂਟਾ ਦੋਗੇ ਝੀਲ ਵਿੱਚ?
ਵੇਖੋ ਜੀ, ਉਹ ਵੀ ਸਾਡਾ ਅ, ਸਾਈ ਹੋ ਚੁੱਕੀ ਆ, ਉਹਦੇ ਨਾਲ ਗੱਲਬਾਤ ਚੱਲ ਰਹੀ ਆ। ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਸਾਡੀ ਬੋਟ ਵੀ ਆ ਜਾਣੀ ਆ। ਉਹ ਵੀ ਸਾਡਾ ਵਾਅਦਾ ਸੀ, ਉਹ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਵੀ ਇੱਕ ਦੋ ਦਿਨਾਂ 'ਚ ਆ ਜਾਣੀ ਆ। ਆਉਣ ਵਾਲੇ ਦਿਨਾਂ 'ਚ ਜਦੋਂ ਤੁਸੀਂ ਆਓਗੇ, ਤੁਹਾਨੂੰ ਜ਼ਰੂਰ ਉਹ ਕਿਸ਼ਤੀ ਦੇ ਵੀ ਹੂਟਾ ਜਿਹੜਾ ਉਹ ਦੇਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪਿੰਡ ਮੱਲੂ ਨੰਗਲ ਦੇ ਜਿਹੜੇ ਕਿ ਅ, ਸਰਦਾਰ ਗੁਰਵਿੰਦਰ ਸਿੰਘ ਆ, ਉਹਨਾਂ ਵੱਲੋਂ ਜਿਹੜਾ ਕਿ ਅ, ਝੀਲ ਤਿਆਰ ਕੀਤੀ ਗਈ ਹੈ ਛੱਪੜ ਦੇ, ਜਿਹੜਾ ਕਿ ਛੱਪੜ ਹੁੰਦਾ ਸੀ, ਆਮ ਪਿੰਡਾਂ ਵਿੱਚ ਅਸੀਂ ਦੇਖਦੇ ਛੱਪੜ ਹੁੰਦੇ ਨੇ, ਪਰ ਛੱਪੜ ਨੂੰ ਜਿਹੜੇ ਕਿ ਦਿੱਖ ਤਿਆਰ ਕੀਤੀ ਆ, ਝੀਲ ਤਿਆਰ ਕੀਤੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਆ, ਮਾਝੇ ਦਾ ਪਹਿਲਾ ਪਿੰਡ ਆ ਜਿਸ ਵਿੱਚ ਝੀਲ ਤਿਆਰ ਕੀਤੀ ਗਈ ਆ ਅਤੇ ਕਾਫੀ ਖਿੱਚ ਦਾ ਕੇਂਦਰ ਵੀ ਆ। ਲੋਕ ਇੱਥੇ ਆ ਕੇ ਵੀਡੀਓ ਬਣਾਉਂਦੇ ਨੇ, ਫੋਟੋਆਂ ਖਿੱਚਦੇ ਨੇ ਅਤੇ ਮਾਝੇ ਦਾ ਪਹਿਲਾ ਪਿੰਡ ਮੈਂ ਕਹਿ ਸਕਦਾ ਬੜੇ ਫਕਰ ਨਾਲ ਜਿਹੜਾ ਕਿ ਝੀਲ ਤਿਆਰ ਕੀਤੀ ਗਈ ਆ ਅਤੇ ਕਾਫੀ ਖਿੱਚ ਦਾ ਕੇਂਦਰ ਵੀ ਆ। ਇਸ ਕਰਕੇ ਸਾਡਾ ਵੀ ਸਰਕਾਰਾਂ ਨੂੰ, ਖਾਸ ਕਰਕੇ ਉਹਨਾਂ ਪੰਚਾਇਤਾਂ ਨੂੰ ਚਾਹੀਦਾ ਵੀ ਹਰ ਹਰ ਇੱਕ ਪਿੰਡ ਵਿੱਚ ਛੱਪੜ ਹੁੰਦੇ ਨੇ, ਛੱਪੜ ਨੂੰ ਝੀਲ ਦਾ ਰੂਪ ਦੇਣ ਤਾਂ ਜੋ ਕਿ ਤੁਹਾਡਾ ਜਿਹੜਾ ਪਿੰਡ ਆ ਉਹ ਵਿਕਾਸ ਦੇ ਰਾਹ ਵੱਲ ਜਾ ਸਕੇ ਅਤੇ ਤੁਹਾਡੇ ਪਿੰਡ ਦੀ ਜਿਹੜੀਆਂ ਤਾਰੀਫਾਂ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।